ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੈਂ ਲੈ ਕੇ ਆਈ ਜੀ ਅੱਜ ਅਰਬੀ। ਇਹ ਮੈਂ ਅੱਧਾ ਕਿਲੋ ਲਿਆਈ ਅਰਬੀ, ਕੁਛ ਮੇਰੇ ਕੋਲ ਪਹਿਲਾਂ ਦੀ ਵੀ ਪਈ ਆ ਪਿਛਲੇ ਸਾਲ ਦੀ। ਤੇ ਇਹਨੂੰ ਆਪਾਂ ਇਸ ਤਰ੍ਹਾਂ ਦੇਖੋ ਅੰਕੁਰਿਤ ਕਰ ਲਿਆ ਆ। 2-3 ਦਿਨ ਤੱਕ ਆਪਾਂ ਨਾ ਇਹਨੂੰ ਗਿੱਲਾ ਟਾਵਲ ਕੋਈ ਵਗੈਰਾ ਜਾਂ ਤੁਸੀਂ ਕੋਈ ਵੀ ਕੱਪੜਾ ਗਿੱਲਾ ਲੈ ਕੇ ਗਿੱਲੇ ਕੱਪੜੇ ਦੇ ਵਿੱਚ ਇਹਨੂੰ ਇਸ ਤਰ੍ਹਾਂ ਤੁਸੀਂ ਰੱਖ ਦਿਓ ਤੇ ਇਸ ਤਰ੍ਹਾਂ ਜਿਹੜੀ ਆ ਉੱਗ ਆਉਂਦੀ ਆ। ਦੇਖੋ ਹਰੇ ਹਰੇ ਇਹਨੂੰ ਪੱਤੇ ਜਿਹੜੇ ਉਹ ਆ ਗਏ ਆ। ਤੇ ਇਹ ਮੈਨੂੰ ਕਚਾਲੂਆਂ ਬਾਰੇ ਨਹੀਂ ਜਾਣਕਾਰੀ ਹੈਗੀ, ਮੈਂ ਕਾਫੀ ਨੈੱਟ 'ਤੇ ਵੀ ਸਰਚ ਕੀਤੀ ਪਰ ਮੈਨੂੰ ਕੁਛ ਇਹਦੇ ਬਾਰੇ ਮਿਲਿਆ ਨਹੀਂ। ਮੈਨੂੰ ਤਾਂ ਇੱਦਾਂ ਲੱਗਦਾ ਹੁੰਦਾ ਸੀ ਵੀ ਜਿਹੜੀ ਅਰਬੀ ਹੁੰਦੀ ਆ, ਅਰਬੀ ਦੇ ਜਿਹੜੀ ਨੀਚੇ ਵਾਲੀ ਜੜ੍ਹ ਹੁੰਦੀ ਆ ਉਹਦੇ ਥੱਲੇ ਕਚਾਲੂ ਲੱਗਦੇ ਆ। ਪਰ ਮੈਂ ਜਦੋਂ ਜਿੱਥੋਂ ਸ਼ੋਪ ਤੋਂ ਲੈ ਕੇ ਆਈ ਹਾਂ, ਉਹ ਕਹਿੰਦੇ ਵੀ ਜਿਹੜੇ ਕਚਾਲੂ ਆ ਉਹ ਇੱਕ ਅਲੱਗ ਮਤਲਬ ਕਿਸਮ ਹੁੰਦੀ ਆ, ਵੀ ਉਹ ਇਕੱਲੇ ਕਚਾਲੂ ਹੀ ਲੱਗਦੇ ਆ, ਇਹਨੂੰ ਅਰਬੀ ਨਹੀਂ ਲੱਗਦੀ। ਤੇ ਜੇ ਕਿਸੇ ਵੀ ਮੇਰੀ ਭੈਣ ਭਰਾ ਨੂੰ ਪਤਾ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਿਓ ਵੀ ਜਿਹੜੇ ਅਰਬੀ ਤੇ ਕਚਾਲੂ ਆ ਉਹ ਸੇਮ ਹੁੰਦੇ ਆ ਜਾਂ ਅਲੱਗ-ਅਲੱਗ ਹੁੰਦੇ ਆ। ਤੇ ਇਹਨਾਂ ਨੂੰ ਹੁਣ ਆਪਾਂ ਲਗਾਵਾਂਗੇ, ਕਿਉਂਕਿ ਮੇਰੇ ਕੋਲ ਥੱਲੇ ਜ਼ਮੀਨ ਤੇ ਜਗ੍ਹਾ ਨਹੀਂ ਹੈਗੀ, ਇਸ ਕਰਕੇ ਮੈਂ ਇਹ ਲਗਾ ਰਹੀ ਹਾਂ। ਕੁਛ ਗਮਲੇ ਵਗੈਰਾ ਲਊਂਗੀ, ਉਹਦੇ ਵਿੱਚ ਅੱਗੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਇਹਨਾਂ ਦੀ ਮੈਂ ਕਟਿੰਗ ਕਰ ਲੂੰਗੀ। ਇਹਨਾਂ ਦੇ ਮੈਂ ਤਿੰਨ ਤਿੰਨ ਪੀਸ ਇਸ ਤਰ੍ਹਾਂ ਕਰ ਲੈਣੇ, ਇੱਕ, ਦੋ ਤੇ ਤਿੰਨ। ਤਿੰਨ ਤਿੰਨ ਪੀਸ ਮੈਂ ਅਲੱਗ-ਅਲੱਗ ਕਰ ਲੈਣੇ ਆ। ਜਿੱਥੇ ਇਹ ਵਾਲੀਆਂ ਅੱਖਾਂ ਨਾ, ਇੱਥੋਂ ਆਪਾਂ ਇੱਕ ਪੀਸ ਬਣਾ ਲਾਂਗੇ, ਇੱਥੋਂ ਦੋ ਬਣਾ ਲਾਂਗੇ, ਤਾਂ ਕਿ ਜਿਹੜੀ ਇਹ ਵੀ ਅੱਖ ਆ ਉਹ ਆਪਣੀ ਬਚ ਜਾਵੇ। ਇਸ ਤਰ੍ਹਾਂ ਇਹ ਅੱਖਾਂ ਅਲੱਗ-ਅਲੱਗ ਕਰਕੇ ਆਪਾਂ ਤਿੰਨ ਤਿੰਨ ਪੀਸ ਇਹਦੇ ਕਰ ਲੈਣੇ ਆ। ਲਗਾਉਣ ਵਾਸਤੇ ਜੀ ਮੇਰੇ ਕੋਲ ਨਾ ਇੱਕ ਇਸ ਤਰ੍ਹਾਂ ਦਾ ਇਹ ਡਰਮ ਟੁੱਟਾ ਹੋਇਆ ਪਿਆ ਸੀਗਾ। ਪਹਿਲਾਂ ਆਪਾਂ ਇਹਦੇ ਵਿੱਚ ਕਣਕ ਪਾਉਂਦੇ ਹੁੰਦੇ ਸੀ, ਲੇਕਿਨ ਹੁਣ ਇਹ ਬਿਲਕੁਲ ਖਰਾਬ ਹੋ ਚੁੱਕਾ, ਦੇਖੋ ਤੁਸੀਂ। ਔਰ ਇਹਦੇ ਨੀਚੇੋਂ ਜਿਸ ਤਰ੍ਹਾਂ ਥੱਲਾ ਵਗੈਰਾ ਵੀ ਇਹਦਾ ਨਿਕਲ ਗਿਆ। ਤੇ ਇਹਨੂੰ ਆਪਾਂ ਕੀ ਇਹਦਾ 50-100 ਰੁਪਏ ਮਿਲਣੇ ਆਪਾਂ ਜੇ ਇਹਨੂੰ ਕਬਾੜ ਦੇ ਵਿੱਚ ਵੇਚੀਏ ਵੀ। ਤੇ ਇਹ ਇੱਧਰ ਦੋ ਡਰਮ ਮੇਰੇ ਟੈਂਕੀਆਂ ਵੀ ਇਸ ਤਰ੍ਹਾਂ ਪੁਰਾਣੀਆਂ ਹੀ ਸੀ, ਇਹਨਾਂ ਦੇ ਵਿੱਚ ਮੈਂ ਫਰੂਟ ਪਲਾਂਟ ਲਗਾਤੇ ਸੀ। ਇਹ ਚਕੋਤਰੇ ਦਾ ਪਲਾਂਟ ਹੈ ਤੇ ਇੱਧਰ ਆਪਾਂ ਜਿਹੜਾ ਅਨਾਰ ਦਾ ਪਲਾਂਟ ਲਗਾਤਾ ਏ। ਇਹ ਡਰਮ ਨੂੰ ਹੁਣ ਮਿੱਟੀ ਦਾ ਭਰਨਾ ਤਾਂ ਇੰਨਾ ਬਹੁਤ ਮੁਸ਼ਕਲ ਆ, ਇਸ ਕਰਕੇ ਇਹ ਮੈਂ ਦੇਖੋ ਇਸ ਤਰ੍ਹਾਂ ਇਹ ਪੱਤਿਆਂ ਦੇ ਨਾਲ ਥੱਲਿਓਂ ਭਰ ਦੇਣਾ ਆ ਤੇ ਉੱਤੇ ਆਪਾਂ 1 ਫੁੱਟ ਦੇ ਕਰੀਬ ਜਿਹੜੀ ਆ ਉਹ ਆਪਾਂ ਰੂੜੀ ਤੇ ਜਿਹੜੀ ਆ ਉਹ ਮਿੱਟੀ ਦੇ ਨਾਲ ਭਰ ਦੇਵਾਂਗੇ, ਕਿਉਂਕਿ ਇੰਨੀ ਜ਼ਿਆਦਾ ਮਿੱਟੀ ਨਾਲ ਭਰ ਨਹੀਂ ਹੋਣਾ ਇਹ, ਮੇਰੇ ਕੋਲ ਬਹੁਤ ਔਖਾ ਆ ਡਰਮ ਐਡਾ ਭਰਨਾ। ਤੇ ਜ਼ਰੂਰਤ ਵੀ ਨਹੀਂ ਹੈਗੀ, ਕਿਉਂਕਿ ਜਿਹੜੀਆਂ ਅਰਬੀ ਦੀਆਂ ਜੜ੍ਹਾਂ ਆ ਉਹ ਤਾਂ ਸਿਰਫ ਰਹਿ ਜਾਣੀਆਂ 5-6 ਇੰਚ ਤੱਕ ਹੀ, ਤੇ ਇਸ ਕਰਕੇ ਮੈਂ ਥੱਲਿਓਂ ਪੱਤਿਆਂ ਨਾਲ ਭਰ ਦੇਣ ਲੱਗੀ ਹਾਂ। ਪੱਤਿਆਂ ਦੇ ਨਾਲ ਦੇਖੋ ਆਪਾਂ ਇਸ ਤਰ੍ਹਾਂ ਡਰਮ ਨੂੰ ਭਰ ਲਿਆ ਵਾ ਤੇ ਲਗਭਗ 7-8 ਇੰਚ ਆਪਾਂ ਉੱਤੋਂ ਛੱਡ ਦਿੱਤਾ ਵਾ ਤੇ ਉਹਦੇ ਉੱਤੇ ਆਪਾਂ ਪਾਵਾਂਗੇ ਮਿੱਟੀ ਤੇ ਰੂੜੀ ਗਲੀ ਸੜੀ ਹੋਈ ਬਿਲਕੁਲ। ਵੈਸੇ ਤਾਂ ਇਹ ਵੀ ਖਾਦ ਹੀ ਬਣ ਜਾਣੀ ਹੋਰ 3-4 ਮਹੀਨੇ ਤੱਕ, ਜਦੋਂ ਤੱਕ ਆਪਣੀ ਅਰਬੀ ਪੱਕਣੀ ਆ, ਤੇ ਫਿਰ ਇਹਨੂੰ ਆਪਾਂ ਖਾਦ ਦੇ ਤੌਰ ਤੇ ਵੀ ਵਰਤ ਸਕਦੇ ਆ।
ਤੇ ਹੁਣ ਇਹਨੇ ਹਲੇ ਥੋੜ੍ਹਾ ਪਾਣੀ ਨਾਲ ਥੱਲੇ ਵੀ ਬੈਠ ਜਾਣਾ, ਇਸ ਕਰਕੇ ਮੈਂ ਥੋੜ੍ਹਾ ਜ਼ਿਆਦਾ ਹੀ ਪਾਏ ਆ। ਤੇ ਜੇ ਤੁਹਾਡੇ ਕੋਲ ਵੀ ਕੋਈ ਇਸ ਤਰ੍ਹਾਂ ਦੀ ਵੇਸਟੇਜ ਪਈ ਹੋਵੇ ਤਾਂ ਤੁਸੀਂ ਉਹਦੇ ਵਿੱਚ ਇਸ ਤਰ੍ਹਾਂ ਮਤਲਬ ਕੋਈ ਵੀ ਆਪਣੀ ਜਿਹੜੀ ਸਬਜ਼ੀ ਵੈਜੀਟੇਬਲ ਤੁਸੀਂ ਲਗਾ ਸਕਦੇ ਹੋ। ਮਿੱਟੀ ਦੀ ਆਪਾਂ ਦੇਖੋ ਇਹਦੇ ਵਿੱਚ ਦੋ ਛੋਟੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਟਰਾਲੀਆਂ ਉਹ ਪਾ ਦਿੱਤੀਆਂ। ਤੇ ਇਹ ਮੈਂ ਇੱਕ ਟਰਾਲੀ ਜਿਹੜੀ ਆ ਉਹ ਗੋਬਰ ਦੀ ਲਿਆਈ ਆ, ਬਿਲਕੁਲ ਗਲੀ ਸੜੀ ਜਿਹੜੀ ਗੋਬਰ ਦੀ ਖਾਦ ਉਹ ਆ। ਤੇ ਹੁਣ ਮੈਂ ਉਹ ਵੀ ਇਹਦੇ ਵਿੱਚ ਪਾ ਦਿੰਨੀ ਆ। ਇਹ ਮੈਂ ਅਰਬੀ ਦੇ ਦੇਖੋ ਇਸ ਤਰ੍ਹਾਂ ਦੋ ਦੋ ਜਿਹੜੇ ਪੀਸ ਉਹ ਕਰ ਲਏ ਆ। ਜਿਹੜੀ ਜ਼ਿਆਦਾ ਵੱਡੀ ਸੀਗੀ, ਇਸ ਤਰ੍ਹਾਂ ਅੱਖ ਨੂੰ ਤੁਸੀਂ ਬਚਾ ਕੇ ਇੱਥੋਂ ਜਿਹੜਾ ਸੈਂਟਰ ਦੇ ਵਿੱਚ ਇਸ ਤਰ੍ਹਾਂ ਦਾ ਇਹਦੇ, ਜੇ ਜ਼ਿਆਦਾ ਵੱਡੀ ਆ ਤਾਂ ਤੁਸੀਂ ਦੋ ਪੀਸ ਕਰ ਸਕਦੇ ਹੋ। ਤਾਂ ਇਹਦੇ ਵੀ ਮੈਂ ਇਸੇ ਤਰ੍ਹਾਂ ਜਿਹੜੇ ਤਿੰਨ ਤਿੰਨ ਪੀਸ ਕਚਾਲੂ ਦੇ ਵੀ ਇਸ ਤਰ੍ਹਾਂ ਦੇਖੋ ਮੈਂ ਕਰ ਦੂੰਗੀ, ਕਿਉਂਕਿ ਬਹੁਤ ਜ਼ਿਆਦਾ ਵੱਡੇ ਆ ਤਾਂ ਇਹ ਫਿਰ ਆਪਣਾ ਸਾਰਾ ਜਿੱਦਾਂ ਵੇਸਟ ਹੀ ਹੋਣਾ, ਇਹ ਤੋਂ ਇੱਕ ਜਾਂ ਦੋ ਬੂਟੇ ਹੀ ਨਿਕਲਣੇ ਆ। ਤੇ ਇੱਦਾਂ ਜਿਹੜੇ ਉਹ ਆਪਣੇ ਜ਼ਿਆਦਾ ਬੂਟੇ ਨਿਕਲ ਆਉਣਗੇ। ਤੇ ਪਰ ਕੱਟਣ ਤੋਂ ਬਾਅਦ ਇਹਨੂੰ ਜਿਹੜਾ ਫੰਗੀਸਾਈਡ ਆ ਉਹ ਤੁਸੀਂ ਜ਼ਰੂਰ ਲਗਾਉਣਾ ਆ। ਅਗਰ ਫੰਗੀਸਾਈਡ ਨਹੀਂ ਲਗਾਵਾਂਗੇ ਤਾਂ ਇਹਨੇ ਇੱਥੋਂ ਗਲ ਜਾਣਾ। ਤੇ ਜੇ ਨਾ ਕੱਟੋ ਫਿਰ ਤਾਂ ਉੱਗ ਜਾਂਦੀ ਆ, ਪਰ ਜੇ ਤੁਸੀਂ ਕੱਟ ਕੇ ਲਗਾਉਂਦੇ ਹੋ ਤਾਂ ਫਿਰ ਫੰਗੀਸਾਈਡ ਜਿਹੜਾ ਲਗਾਉਣਾ ਉਹ ਬਹੁਤ ਜ਼ਰੂਰੀ ਹੋ ਜਾਂਦਾ। ਤੇ ਹੁਣ ਮੈਂ ਚੱਲੀ ਇਹਨੂੰ ਲਗਾਉਣ, ਤੇ ਮੈਂ ਲਗਾਉਣ ਦਾ ਜਿਹੜਾ ਤਰੀਕਾ ਉਹ ਵੀ ਤੁਹਾਡੇ ਨਾਲ ਅੱਗੇ ਸ਼ੇਅਰ ਕਰਦੀ ਹਾਂ। ਜਿਹੜੇ ਕਚਾਲੂ ਨੇ ਉਹ ਮੈਂ ਇੱਕ ਸਾਈਡ 'ਤੇ ਲਗਾਉਂਗੀ ਤਾਂ ਕਿ ਆਪਾਂ ਨੂੰ ਅੱਗੇ ਤੋਂ ਪਤਾ ਲੱਗ ਸਕੇ ਵੀ ਕਚਾਲੂ ਜਿਹੜੇ ਉਹ ਅਲੱਗ ਵੈਰਾਈਟੀ ਹੁੰਦੀ ਆ ਤੇ ਜਿਹੜੇ ਦੂਸਰੇ ਆ ਉਹ ਅਲੱਗ ਵੈਰਾਈਟੀ ਹੁੰਦੀ ਆ। ਇਸ ਕਰਕੇ ਮੈਂ ਇਹਨਾਂ ਨੂੰ ਥੋੜ੍ਹਾ ਸਾਈਡ 'ਤੇ ਲਗਾਉਂਗੀ, ਕਿਉਂਕਿ ਮੈਨੂੰ ਵਾਕਿਆ ਇਹਨਾਂ ਬਾਰੇ ਪਤਾ ਨਹੀਂ ਹੈਗਾ ਵੀ ਕਚਾਲੂ ਜਿਹੜੀ ਕੋਈ ਅਲੱਗ ਕਿਸਮ ਹੁੰਦੀ ਆ ਤੇ ਅਰਬੀ ਦੀ ਅਲੱਗ ਕਿਸਮ ਹੁੰਦੀ ਆ। ਮੈਂ ਵੀ ਇਹ ਲਗਾ ਕੇ ਇਸ ਵਾਰ ਪਤਾ ਕਰੂੰਗੀ ਕਿ ਇਹਦੇ ਵਿੱਚ ਕੀ ਜਿਹੜਾ ਫਰਕ ਆ ਉਹ ਹੁੰਦਾ ਆ। ਜਦੋਂ ਆਪਣੀ ਤਿਆਰ ਹੋ ਜੂਗੀ ਆਪਾਂ ਫਿਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਪਰਮਾਤਮਾ ਨੇ ਸੁੱਖ ਰੱਖੇ ਉਦੋਂ ਤੱਕ, ਤੇ ਆਪਾਂ ਫਿਰ ਤੁਹਾਡੇ ਨਾਲ ਅੱਗੇ ਜਿਹੜੀ ਵੀਡੀਓ ਸ਼ੇਅਰ ਕਰਾਂਗੇ ਜਦੋਂ ਆਪਣੀ ਅਰਬੀ ਜਿਹੜੀ ਬਣ ਕੇ ਉਹ ਤਿਆਰ ਹੋ ਜੂਗੀ। ਤੇ ਹੁਣ ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਕੋਈ ਇੰਨਾ ਕੋਈ ਬਹੁਤਾ ਜ਼ਿਆਦਾ ਦੇਖਣ ਦੀ ਜ਼ਰੂਰਤ ਨਹੀਂ ਹੈਗੀ, ਬਾਅਦ 'ਚ ਇਸੇ ਤਰ੍ਹਾਂ ਇਹਨੂੰ ਤੁਸੀਂ ਇੱਦਾਂ ਲਗਾਈ ਜਾਣਾ। ਤੇ 5 ਤੋਂ 6 ਦਿਨ ਬਾਅਦ ਜਿਹੜੀ ਆ ਇਹ ਅਰਬੀ ਆਪਣੀ ਉੱਗ ਕੇ ਤਿਆਰ ਹੋ ਜਾਣੀ ਆ, ਤੇ ਫਿਰ ਆਪਾਂ ਤੁਹਾਡੇ ਨਾਲ ਅੱਗੇ ਜਿਹੜੀ ਵੀਡੀਓ ਉਹ ਸ਼ੇਅਰ ਕਰਾਂਗੇ। ਹੁਣ ਮੈਂ ਪਹਿਲਾਂ ਸਾਰੀ ਲਗਾ ਲਵਾਂ, ਕਿਉਂਕਿ ਮੈਂ ਵੀਡੀਓ ਵੀ ਆਪ ਹੀ ਬਣਾ ਰਹੀ ਹਾਂ ਤੇ ਅਰਬੀ ਵੀ ਆਪ ਲਗਾ ਰਹੀ ਹਾਂ, ਇਸ ਕਰਕੇ ਥੋੜ੍ਹੀ ਮੈਨੂੰ ਲਗਾਉਣ ਦੇ ਵਿੱਚ ਜਿਹੜੀ ਦਿੱਕਤ ਆ ਉਹ ਆ ਰਹੀ ਆ। ਕਿਸੇ ਵੀ ਸਾਈਡ ਨੂੰ ਤੁਸੀਂ ਇਹਨੂੰ ਲਗਾ ਦਿਓ, ਕੋਈ ਇੱਦਾਂ ਨਹੀਂ ਹੁੰਦਾ ਵੀ ਮਤਲਬ ਇੱਧਰ ਨੂੰ ਲਗਾਉਣੀ ਜਾਂ ਉੱਧਰ ਨੂੰ ਲਗਾਉਣੀ ਆ। ਤੁਸੀਂ ਬਿਲਕੁਲ ਇਹਨੂੰ ਰਫਲੀ ਵੀ ਲਗਾ ਦੋਗੇ, ਇਹਨੇ ਤਾਂ ਵੀ ਜਿਹੜਾ ਆ ਉਹ ਉੱਗ ਕੇ ਤਿਆਰ ਹੋ ਜਾਣਾ ਆ। ਤੇ ਇਸ ਤੋਂ ਬਾਅਦ ਮੈਂ ਜਿਹੜਾ ਡਰਮ ਦੇ ਵਿੱਚ ਜਿਹੜਾ ਫੰਗੀਸਾਈਡ ਆ ਉਹ ਪਾ ਦੇਣਾ ਪਾਣੀ ਪਾ ਕੇ। ਬਸ ਇਸ ਗੱਲ ਦਾ ਥੋੜ੍ਹਾ ਜਿਹਾ ਤੁਸੀਂ ਧਿਆਨ ਰੱਖਿਓ ਕਿ ਫੰਗੀਸਾਈਡ ਜਿਹੜਾ ਆ ਉਹ ਜ਼ਰੂਰ ਪਾ ਦਿਓ। ਅਰਬੀ ਦੇਖੋ ਮੈਂ ਸਾਰੀ ਲਗਾ ਕੇ, ਅਰਬੀ ਮੈਂ ਸਾਰੀ ਦੇਖੋ ਲਗਾ ਕੇ ਤਿਆਰ ਕਰ ਦਿੱਤੀ ਆ। ਤੇ ਹੁਣ ਆਪਾਂ ਇਹਨੂੰ ਜਿਹੜਾ ਉਹ ਪਾਣੀ ਪਾਉਂਦੇ ਆ, ਤੇ ਫੰਗੀਸਾਈਡ ਵਿੱਚ ਹੀ ਪਾਣੀ ਦੇ ਘੋਲ ਕੇ ਮੈਂ ਪਾ ਦੇਣਾ। ਤੁਸੀਂ ਕੋਈ ਵੀ ਫੰਗੀਸਾਈਡ ਲੈ ਸਕਦੇ ਹੋ, ਜੋ ਵੀ ਤੁਹਾਡਾ ਨਜ਼ਦੀਕ ਤੁਹਾਡੇ ਆਸਾਨੀ ਦੇ ਨਾਲ ਮਿਲ ਜਾਵੇ। ਔਰਗੈਨਿਕ ਲੈ ਸਕਦੇ ਹੋ ਤੁਸੀਂ, ਕੋਈ ਵੀ ਕੈਮੀਕਲ ਵੀ ਲੈ ਸਕਦੇ ਹੋ। ਤੇ ਜੇ ਨਹੀਂ ਹੈਗਾ ਤੁਹਾਡੇ ਕੋਲ ਕੋਈ ਵੀ, ਤਾਂ ਤੁਸੀਂ 1.5 ਤੋਂ 2 ਚਮਚ ਜਿਹੜੇ ਆ ਐਡੇ ਡਰਮ ਦੇ ਵਿੱਚ ਜਿਹੜੇ ਉਹ ਹਲਦੀ ਪਾਊਡਰ ਦੇ ਵੀ ਪਾ ਸਕਦੇ ਹੋ।
ਫੰਗੀਸਾਈਡ ਦੇਖੋ ਆਪਾਂ ਇਸ ਤਰ੍ਹਾਂ ਪਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਘੋਲ ਲਿਆ ਆ। ਥੋੜ੍ਹੀ ਆਪਾਂ ਮਾਤਰਾ ਜਿਹੜੀ ਉਹਦੀ ਜ਼ਿਆਦਾ ਪਾਈ ਆ। ਇਹ ਮੈਂ 15 ਲੀਟਰ ਦੀ ਬਾਲਟੀ ਦੇ ਵਿੱਚ ਮੈਂ 3 ਚਮਚ ਪਾਏ ਨੋਰਮਲ ਜਿਹੜੇ ਆਪਣੇ ਘਰਾਂ ਦੇ ਵਿੱਚ ਹੁੰਦੇ ਨੇ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਜਿਹੜਾ ਵਾ ਪਾਣੀ ਉਹ ਦੇ ਦੇਵਾਂਗੇ। ਤੇ 5 ਤੋਂ 7 ਦਿਨ ਦੇ ਵਿੱਚ ਸ਼ਾਇਦ ਮੈਨੂੰ ਲੱਗਦਾ ਵੀ ਜਿਹੜੀ ਅਰਬੀ ਆਪਣੀ ਉਹ ਉੱਗ ਆਉਣੀ ਆ, ਕਿਉਂਕਿ ਪਹਿਲਾਂ ਵੀ ਆਪਾਂ ਉਹਨੂੰ ਅੰਕੁਰਿਤ ਕਰ ਲਿਆ ਆ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ। ਤੇ ਕੱਲ੍ਹ ਆਪਾਂ ਇੱਕ ਨਵੇਂ ਟੌਪਿਕ ਤੇ ਹੋਰ ਵੀਡੀਓ ਲੈ ਕੇ ਆਵਾਂਗੇ, ਉਹ ਵੀ ਆਪਾਂ ਪਲਾਂਟ ਹੀ ਲਗਾਵਾਂਗੇ। ਕੁਛ ਭਿੰਡੀਆਂ ਵਗੈਰਾ ਲਗਾਉਣੀਆਂ ਆ ਤੇ ਕੁਛ ਹੋਰ ਫਲਾਂ ਵਾਲੇ ਪੌਦੇ ਲਗਾਉਣੇ ਆ ਤੇ ਕੁਛ ਵੇਲਾਂ ਵਾਲੀਆਂ ਜਿਹੜੀਆਂ ਸਬਜ਼ੀਆਂ ਉਹ ਆਪਾਂ ਲਗਾਉਣੀਆਂ ਵਾ, ਤੇ ਉਹ ਕੱਲ੍ਹ ਆਪਾਂ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਦੇਖਣ ਵਾਸਤੇ ਇੱਥੋਂ ਤੱਕ ਮੇਰੀ ਵੀਡੀਓ ਦੇਖੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ ਤਾਂ ਕਿ ਤੁਸੀਂ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਜਿਹੜੀਆਂ ਵੀਡੀਓ ਆ ਉਹ ਦੇਖ ਸਕੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।